ਇਹ ਸਾਨੂੰ ਮਹੀਨਾ ਹੋ ਗਿਆ ਕੰਮ ਕਰਦਿਆਂ ਨੂੰ, ਸਾ- ਸਾਡੇ ਪੈਸੇ ਇੱਕ ਰੁਪਈਆ ਨਹੀਂ ਪਾਇਆ ਕਿਸੇ ਦਾ।
ਮਨਰੇਗਾ ਮਜ਼ਦੂਰਾਂ ਨੇ ਕੀਤਾ ਰੋਸ ਪ੍ਰਦਰਸ਼ਨ, ਬੀਡੀਪੀਓ ਸਰਦੂਲਗੜ੍ਹ ਦੇ ਦਫ਼ਤਰ ਮੂਹਰੇ ਲਗਾਇਆ ਧਰਨਾ। ਪੂਰੀ ਦਿਹਾੜੀ ਨਾ ਦਿੱਤੇ ਜਾਣ ਲਈ ਸਬੰਧਤ ਮਹਿਕਮੇ ਨੂੰ ਦੱਸਿਆ ਜ਼ਿੰਮੇਵਾਰ।
ਇਹ ਸਾਨੂੰ ਮਹੀਨਾ ਹੋ ਗਿਆ ਕੰਮ ਕਰਦਿਆਂ ਨੂੰ, ਸਾਰੇ ਸਾਡੇ ਪੈਸੇ ਇੱਕ ਰੁਪਈਆ ਨਹੀਂ ਪਾਇਆ ਕਿਸੇ ਦਾ।
ਦਿਹਾਤੀ ਮਜ਼ਦੂਰ ਸਭਾ ਜਿੰਦਾਬਾਦ, ਜਿੰਦਾਬਾਦ! ਮਿਹਨਤੀਆਂ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ, ਜਿੰਦਾਬਾਦ!
ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮਨਰੇਗਾ ਕਾਮਿਆਂ ਦੇ ਵੱਲੋਂ ਦਿਹਾਤੀ ਮਜ਼ਦੂਰ ਸਭਾ ਦੇ ਆਗੂ ਕਾਮਰੇਡ ਆਤਮਾ ਰਾਮ ਦੀ ਅਗਵਾਈ ਅਧੀਨ ਮਾਨਸਾ ਜ਼ਿਲ੍ਹੇ ਦੇ ਬਲਾਕ ਸਰਦੂਲਗੜ੍ਹ ਦੇ ਬੀਡੀਪੀਓ ਦਫ਼ਤਰ ਦੇ ਮੂਹਰੇ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਧਰਨਾ ਲਗਾਇਆ ਗਿਆ। ਹਾਜ਼ਰ ਮਨਰੇਗਾ ਮਜ਼ਦੂਰਾਂ ਨੇ ਕਿਹਾ ਕਿ ਸਰਕਾਰੀ ਨਿਯਮਾਂ ਦੇ ਮੁਤਾਬਕ ਉਹਨਾਂ ਨੂੰ ਨਾ ਤਾਂ ਪੂਰੇ ਸੌ ਦਿਨ ਦਾ ਕੰਮ ਮਿਲਦਾ ਹੈ ਤੇ ਨਾ ਹੀ ਪੂਰੀ ਦਿਹਾੜੀ ਦਿੱਤੀ ਜਾਂਦੀ ਹੈ। ਇਸ ਮੌਕੇ ਮਜ਼ਦੂਰ ਆਗੂਆਂ ਨੇ ਕੀ ਆਖਿਆ, ਆਓ ਵੇਖਦੇ ਹਾਂ ਇਹ ਵਿਸ਼ੇਸ਼ ਰਿਪੋਰਟ।
ਮੈਂ ਪ੍ਰਕਾਸ਼ ਆਨੰਦਗੜ੍ਹ, ਜ਼ਿਲ੍ਹਾ ਮਾਨਸਾ ਤੇ ਬਠਿੰਡਾ ਦਾ ਜਨਰਲ ਸੈਕਟਰੀ, ਦਿਹਾਤੀ ਮਜ਼ਦੂਰ ਸਭਾ। ਅਸੀਂ ਅੱਜ ਬੀਡੀਓ ਦਫ਼ਤਰ ਅ, ਸਰਦੂਲੇ ਵਾਲਾ ਵਿਖੇ ਧਰਨਾ ਲਾ ਰਹੇ ਹਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ। ਇੱਥੇ ਸਾਨੂੰ ਪਤਾ ਲੱਗਿਆ ਹੈ ਕਿ ਜਿਹੜੀ ਦਿਹਾੜੀ ਹੈ ਮਜ਼ਦੂਰਾਂ ਦੀ, ਜਿਹੜਾ ਕੰਮ ਕਰਦੇ ਆ ਨਰੇਗਾ 'ਚ, ਉਹਨਾਂ ਦੀ ਦਿਹਾੜੀ ਪੂਰੀ ਨਹੀਂ ਦਿੱਤੀ ਜਾ ਰਹੀ। ਕਿਸੇ ਪਿੰਡ 'ਚ ਦੋ ਸੌ ਪਾਈ ਜਾ ਰਹੀ ਹੈ, ਕਿਸੇ ਪਿੰਡ 'ਚ ਢਾਈ ਸੌ ਪਾ ਰਹੀ ਹੈ, ਜਦੋਂ ਕਿ ਦਿਹਾੜੀ ਤਿੰਨ ਸੌ ਬਾਈ ਰੁਪਏ ਹੈ। ਤਾਂ ਇਸੇ ਤਰ੍ਹਾਂ ਨਰੇਗਾ ਦੇ ਜਿਹੜੇ ਜੌਬ ਕਾਰਡ ਬਣੇ ਆ, ਉਹਨਾਂ ਤੇ ਹਾਜ਼ਰੀ ਨਹੀਂ ਲਾਈ ਜਾਂਦੀ ਉਹਨਾਂ ਦੀ। ਤਾਂ ਇਸੇ ਤਰ੍ਹਾਂ ਜਿਹੜੇ ਅਹ, ਮਤਲਬ ਪੈਸੇ ਆ ਦਿਹਾੜੀ ਦੇ, ਉਹਨਾਂ ਦੇ ਪੈਸੇ ਨਹੀਂ ਪਾਏ ਜਾ ਰਹੇ। ਅਸੀਂ ਅੱਜ ਪਤਾ ਕੀਤਾ, ਚਾਰ ਚਾਰ ਪੰਜ ਮਹੀਨੇ ਪਿੱਛੇ ਕੰਮ ਕੀਤਾ, ਉਹਨਾਂ ਦੇ ਜਿਹੜੇ ਪੈਸੇ ਹਜੇ ਤੱਕ ਨਹੀਂ ਮਿਲੇ ਉਹਨਾਂ ਨੂੰ। ਅਹ, ਇਸ ਕਰਕੇ ਇਹ ਜਿਹੜਾ ਨਾਲ ਕਿ ਜਿਹੜਾ ਨਰੇਗਾ 'ਚ ਸਮਾਨ ਵਰਤਦੇ ਹਾਂ ਅਸੀਂ, ਉਹ ਵੀ ਹਜੇ ਕਿਸੇ ਵੀ ਪਿੰਡ 'ਚ ਨਹੀਂ ਦਿੱਤਾ ਗਿਆ, ਜਿਵੇਂ ਕਹੀਆਂ, ਬੱਠਲ, ਕਸਗੇ, ਦਰੀਆਂ, ਪੀਣ ਵਾਲਾ ਪਾਣੀ, ਦਵਾਈਆਂ ਦੀ ਕਿੱਟ, ਇਹ ਕਿਸੇ ਵੀ ਪਿੰਡ 'ਚ ਨਹੀਂ ਦਿੱਤਾ ਗਿਆ। ਇਸ ਕਰਕੇ ਅਸੀਂ ਅਸੀਂ ਰੋਸ ਧਰਨਾ ਦਿੱਤਾ ਤੇ ਮੰਗ ਪੱਤਰ ਵੀ ਦੇ ਕੇ ਜਾਵਾਂਗੇ ਬੀਡੀਓ ਨੂੰ। ਇਹ ਸਾਡੀਆਂ ਗੱਲਾਂ ਜਿਹੜੀਆਂ ਲਾਗੂ ਕੀਤੀਆਂ ਜਾਣ। ਜੇ ਨਹੀਂ ਲਾਗੂ ਕਰਨਗੇ ਤਾਂ ਅਸੀਂ ਆਉਣ ਵਾਲੇ ਸਮੇਂ 'ਚ ਵੱਡਾ ਇਕੱਠ ਕਰਕੇ ਤੇ ਗੇਟ ਘੇਰਾਂਗੇ। ਗੇਟ ਘੇਰ ਕੇ ਤੇ ਅਸੀਂ ਇਹਨਾਂ ਨੂੰ ਬਾਹਰ ਨਹੀਂ ਜਾਣ ਦੇਵਾਂਗੇ ਜਿੰਨਾ ਚਿਰ ਸਾਡੀਆਂ ਗੱਲਾਂ ਨਹੀਂ ਮੰਨਣਗੇ।
ਸਰ, ਇਹ ਸੁਣਨ ਵਿੱਚ ਆਇਆ ਕਿ ਸੌ ਦਿਨ ਦਾ ਪੂਰਾ ਕੰਮ ਨਹੀਂ ਦਿੱਤਾ ਜਾ ਰਿਹਾ, ਜਦੋਂ ਕਿ ਜਿਹੜਾ ਇਹਦਾ ਕਾਰਜਕਾਲ ਹੈ ਪਿਛਲੇ ਸਾਲ ਦਾ ਇਕੱਤੀ ਮਾਰਚ ਨੂੰ ਪੂਰਾ ਹੋਣਾ ਹੈ, ਤਾਂ ਕਿੰਨੇ ਕੁ ਦਿਨਾਂ ਦਾ ਕੰਮ ਹੈ ਜਿਹੜਾ ਪੈਂਡਿੰਗ ਪਿਆ ਜੀ?
ਹਜੇ ਦੇਖੋ, ਅਲੱਗ-ਅਲੱਗ ਪਿੰਡਾਂ 'ਚ ਹੈ। ਅਸੀਂ ਤਾਂ ਕੱਲ ਪੰਜ ਸੱਤ ਪਿੰਡਾਂ 'ਚ ਗਏ ਆ, ਉਹਨਾਂ ਦੇ ਕਾਰਡ ਵੇਖ ਕੇ ਜਾਂ ਉਹਨਾਂ ਨੂੰ ਪੁੱਛ ਕੇ ਪਤਾ ਲੱਗਿਆ, ਕਿਸੇ ਪਿੰਡ 'ਚ ਵੀਹ ਦਿਨ ਦਾ ਕੰਮ ਮਿਲਿਆ ਹੁਣ ਤੱਕ, ਕਿਸੇ ਪਿੰਡ 'ਚ ਪੰਜਾਹ ਦਿਨ ਦਾ ਮਿਲਿਆ, ਕਿਸੇ ਪਿੰਡ 'ਚ ਕੋਈ ਘੱਟ ਵੱਧ ਹੋ ਸਕਦਾ, ਪਰ ਸੌ ਦਿਨ ਕਿਸੇ ਵੀ ਪਿੰਡ 'ਚ ਨਹੀਂ ਮਿਲਿਆਗਾ। ਤੇ ਇਸ ਕਰਕੇ ਕੰਮ ਹੀ ਨਹੀਂ ਜਦੋਂ ਦੋ ਦੋ ਮਹੀਨੇ ਚੱਲਦਾ ਤਾਂ ਫਿਰ ਕੰਮ ਕਿਵੇਂ ਮਿਲੂਗਾ? ਮਤਲਬ ਸੌ ਦਿਨ ਦਾ। ਅਸੀਂ ਚਾਹੁੰਦੇ ਹਾਂ ਕਿ ਹਰ ਮਹੀਨੇ ਅੱਠ ਦਿਨ ਦਾ ਕੰਮ ਚਲਾਇਆ ਜਾਵੇ ਤਾਂ ਇਹਨਾਂ ਦਾ ਸੌ ਦਿਨ ਪੂਰਾ ਹੁੰਦਾ। ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਦਿਹਾੜੀ ਹੈ ਉਹ ਵੀ ਸੱਤ ਸੌ ਰੁਪਇਆ ਕੀਤੀ ਜਾਵੇ ਤੇ ਜਿਹੜਾ ਕੰਮ ਹੈ ਉਹ ਪੂਰਾ ਸਾਲ ਕੀਤਾ ਜਾਵੇ, ਸੌ ਸੌ ਦਿਨ ਨਹੀਂ, ਪੂਰਾ ਸਾਲ ਹਰ ਰੋਜ਼ ਚੱਲੇ ਇਹਨਾਂ ਦਾ ਕੰਮ। ਇਸ ਕਰਕੇ ਇਹਨਾਂ ਦੀਆਂ ਜੌਬ ਕਾਰਡਾਂ ਤੇ ਹਾਜ਼ਰੀ ਵੀ ਲੱਗੇ ਤੇ ਇਹਨਾਂ ਨੂੰ ਕੀਤੇ ਕੰਮ ਦੇ ਪੈਸੇ ਆ ਜਿਹੜੇ ਉਹ ਸੱਤ ਦਿਨਾਂ ਬਾਅਦ ਉਹ ਮਿਲਣੇ ਚਾਹੀਦੇ ਆ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਧਰਨਾ ਲਾਇਆ ਤੇ ਆਉਣ ਵਾਲੇ ਸਮੇਂ 'ਚ ਵੱਡੀ ਪੱਧਰ ਤੇ ਧਰਨਾ ਲਾਵਾਂਗੇ, ਕਿਉਂਕਿ ਅਸੀਂ ਬਠਿੰਡੇ ਜਿਹੜਾ ਇਹ ਸਾਰੀਆਂ ਗੱਲਾਂ ਠੀਕ ਕਰ ਲਈਆਂ ਧਰਨੇ ਲਾ ਕੇ, ਪਰ ਇੱਥੇ ਜਿਹੜੀ ਹੈ ਮਜ਼ਦੂਰ ਸਭਾ ਹੈ ਨਹੀਂ ਸੀ। ਇੱਥੇ ਅਸੀਂ ਅੱਜ ਸ਼ੁਰੂਆਤ ਕੀਤੀ ਹੈ ਤੇ ਆਉਣ ਵਾਲੇ ਸਮੇਂ 'ਚ ਅਸੀਂ ਪੰਜਾਹ ਸੱਠ ਪਿੰਡਾਂ 'ਚ ਜਾ ਕੇ ਵੱਡਾ ਇਕੱਠ ਕਰਾਂਗੇ, ਮੁਜ਼ਾਹਰਾ ਕਰਾਂਗੇ, ਨਾਲੇ ਗੇਟ ਘੇਰਾਂਗੇ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਹੱਲ ਹੋਣੀਆਂ, ਓਨਾ ਚਿਰ ਜੀ ਅਸੀਂ ਇੱਥੋਂ ਉੱਠਾਂਗੇ ਨਹੀਂ।
ਜਦੋਂ ਇਹ ਕੰਮ ਤੇ ਜਾਂਦੇ ਆ, ਕੋਈ ਹਾਦਸਾ ਵਾਪਰ ਜਾਂਦਾ, ਜੇ ਇਹਨਾਂ ਦੀ ਹਾਜ਼ਰੀ ਨਹੀਂ ਲੱਗੀ ਹੁੰਦੀ ਤਾਂ ਉਹਦਾ ਜਿਹੜਾ ਹਾਦਸਾ ਵਾਪਰਨ ਕਰਕੇ ਉਹਦਾ ਕੋਈ ਅੰਗ ਦਾ ਨੁਕਸਾਨ ਹੋ ਜਾਂਦਾ ਹੈ, ਕਈ ਵਾਰੀ ਜਾਨਾਂ ਵੀ ਚਲੀਆਂ ਜਾਂਦੀਆਂ। ਜੇ ਹਾਜ਼ਰੀ ਨਹੀਂ ਲੱਗੀ ਜੋਬ ਕਾਰਡ ਤੇ ਤਾਂ ਫਿਰ ਸਾਡੇ ਕੋਲੇ ਪ੍ਰੂਫ ਕੋਈ ਨਹੀਂ। ਜੇ ਪ੍ਰੂਫ ਨਹੀਂ ਤੇ ਫਿਰ ਅਸੀਂ ਉਹ ਸਾਡਾ ਜਿਹੜਾ ਕੋਈ ਸਾਨੂੰ ਸਹਾਇਤਾ ਮਿਲਣੀ ਹੈ, ਮੁਆਵਜ਼ਾ ਮਿਲਣਾ ਹੈ, ਉਹ ਸਾਨੂੰ ਮਿਲਣ 'ਚ ਦਿੱਕਤ ਆਉਂਦੀ ਹੈ। ਇਸ ਕਰਕੇ ਜਿਹੜੀ ਹਾਜ਼ਰੀ ਹੈ ਉਹ ਜਦੋਂ ਕੰਮ ਤੜਕੇ ਲੱਗ ਕੇ ਸ਼ਾਮ ਨੂੰ ਸਮਾਪਤ ਹੁੰਦਾ, ਹਾਜ਼ਰੀ ਉਸੇ ਟਾਈਮ ਉਹਨਾਂ ਦੀ ਲੱਗ ਜਾਣੀ ਚਾਹੀਦੀ ਹੈ ਜੋਬ ਕਾਰਡ ਤੇ।
ਇਹਦੇ ਲਈ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ ਤੁਸੀਂ ਜੀ? ਹਾਜ਼ਰੀ ਨਹੀਂ ਲੱਗ ਰਹੀ ਤਾਂ ਕੌਣ ਜ਼ਿੰਮੇਵਾਰ?
ਇਹਦੀ ਜ਼ਿੰਮੇਵਾਰੀ ਫਿਕਸ ਜੇ ਹੁੰਦੀ ਹੈ ਤਾਂ ਬੀਡੀਪੀਓ ਸਾਹਿਬ ਦੀ ਹੁੰਦੀ ਹੈ। ਜਿਹੜੇ ਬੰਦੇ ਕੰਮ ਤੇ ਨਹੀਂ ਜਾਂਦੇ, ਉਹਨਾਂ ਦੀ ਘਰੇ ਬੈਠੇ ਹਾਜ਼ਰੀ ਲੱਗ ਜਾਂਦੀ, ਉਹ ਪੈਸੇ ਵੰਡੇ ਜਾਂਦੇ ਆ। ਅਸੀਂ ਮੰਗ ਕਰਦੇ ਹਾਂ ਵੀ ਇੱਕ ਤਾਂ ਜਿਹੜੇ ਹੈਗੇ ਆ, ਇਹਨਾਂ ਦੀ ਦਿਹਾੜੀ ਹੈ ਤਿੰਨ ਸੌ ਬਾਈ ਰੁਪਏ, ਉਹ ਲਾਗੂ ਕੀਤੀ ਜਾਵੇ ਔਰ ਜੋਬ ਕਾਰਡ ਦੇ ਉੱਤੇ ਹਾਜ਼ਰੀ ਹੈ ਜਿਹੜੀ ਉਹ ਤੁਰੰਤ ਲਾਗੂ ਕੀਤੀ ਜਾਵੇ, ਉਹਦੀ ਲਾਉਣਾ ਯਕੀਨੀ ਬਣਾਇਆ ਜਾਵੇ। ਔਰ ਨਾਲ ਜਿਹੜੇ ਕੰਮ ਦੇ ਸਮੇਂ ਸੰਦ ਆਉਣ ਕਾਉਂਦੇ ਆ, ਕੰਮ ਕਰਦੇ ਸਮੇਂ ਲੋੜ ਪੈਂਦੀ ਹੈ, ਕਹੀ ਹੈ, ਬੱਠਲ ਹੈ, ਬਾਲਟੀ ਹੈ, ਇਹਨਾਂ ਦੀ, ਔਰ ਨਾਲ ਜਿਹੜਾ ਹੈਗਾ ਕੋਈ ਪਹਿਲਾਂ ਦੱਸਿਆ ਵੀ ਪੀਣ ਵਾਲਾ ਪਾਣੀ, ਇਹ ਸਾਰਾ ਪ੍ਰਬੰਧ ਹੈ ਜਿਹੜਾ ਇਹਨਾਂ ਨੂੰ ਕਰਨਾ ਬਣਦਾ, ਇਹਦੇ ਲਈ ਬਕਾਇਦਾ ਪੈਸੇ ਆਉਂਦੇ ਆ।
ਇਸ ਮੌਕੇ ਮਨਰੇਗਾ ਮਜ਼ਦੂਰਾਂ ਦੇ ਵੱਲੋਂ ਇੱਕ ਮੰਗ ਪੱਤਰ ਵੀ ਦਿੱਤਾ ਗਿਆ। ਆਓ ਸੁਣਦੇ ਹਾਂ ਮਹਿਕਮੇ ਦਾ ਪੱਖ ਰੱਖਦੇ ਹੋਏ ਏਪੀਓ ਪੁਨੀਤ ਕੁਮਾਰ ਨੇ ਕੀ ਆਖਿਆ।
ਇਹ ਦਿਹਾੜੀ ਦੀ ਗੱਲ ਹੈ ਜੀ, ਉਹ ਦਿਹਾੜੀ ਹੈ ਜਿਹੜੀ ਤਿੰਨ ਸੌ ਬਾਈ ਰੁਪਏ ਮਤਲਬ ਸੈਂਟਰ ਗਵਰਨਮੈਂਟ ਵੱਲੋਂ ਫਿਕਸ ਕੀਤੀ ਜਾਂਦੀ ਹੈ, ਪਰੰਤੂ ਨਰੇਗਾ ਐਕਟ ਦੇ ਵਿੱਚ ਲਿਖਿਆ ਹੋਇਆ ਕਿ ਲੇਬਰ ਵੱਲੋਂ ਜਿੰਨਾ ਕੰਮ ਕੀਤਾ ਜਾਊਗਾ ਉਹਦੀ ਮਿਣਤੀ ਦੇ ਅਨੁਸਾਰ ਉਹਦੀ ਪੇਮੈਂਟ ਹੈ ਜਿਹੜੀ ਕਰਨੀ ਹੈ। ਜਦੋਂ ਸੱਤ ਦਿਨ ਦਾ ਮਸਟਰੋਲ ਹੁੰਦਾ, ਇੱਕ ਦਿਨ ਛੁੱਟੀ ਮੈਂਡੇਟਰੀ ਹੈ। ਛੇ ਦਿਨ ਦੇ ਮਸਟਰੋਲ ਦੀ ਜਦੋਂ ਮਿਣਤੀ ਹੁੰਦੀ ਹੈ ਤਾਂ ਜਿੰਨੀ ਦਿਹਾੜੀ ਬਣਦੀ ਹੈ ਕੰਮ ਕੀਤੇ ਦੀ, ਤਾਂ ਉਹਨੂੰ ਡਿਵਾਈਡ ਕਰਕੇ ਉਸ ਦੇ ਹਿਸਾਬ ਨਾਲ, ਵੇਜ ਰੇਟ ਦੇ ਹਿਸਾਬ ਨਾਲ ਇਹਨਾਂ ਨੂੰ ਦਿਹਾੜੀ ਪੈਂਦੀ ਹੈ। ਮੈਡੀਕਲ ਦੀ ਹੈਗੀ ਜੀ, ਮੈਡੀਕਲ ਕਿੱਟਾਂ ਕੁਝ ਪਹਿਲਾਂ ਪ੍ਰੋਵਾਈਡ ਵੀ ਕਰਾਈਆਂ ਸੀ ਲੇਬਰ ਨੂੰ, ਕੰਮ ਦੇ ਔਨ ਸਪੌਟ ਮਿਲਦੀਆਂ ਸੀ, ਤਾਂ ਪਰੰਤੂ ਉੱਥੇ ਕੋਈ ਉਹਨੀ ਗਲਤ ਯੂਜ਼ ਹੁੰਦੀ ਸੀ। ਇੱਕ ਦੋ ਕੇਸ ਵੀ ਸਾਹਮਣੇ ਆਏ ਕਿ ਕਈ ਬੰਦਿਆਂ ਵੱਲੋਂ ਜਦੋਂ ਮੇਟ ਉਰਾਂ ਪਰਾਂ ਹੋ ਜਾਂਦੇ ਸੀ ਤਾਂ ਉਹਨਾਂ ਵੱਲੋਂ ਮੈਡੀਸਨ ਚੱਕ ਕੇ ਗੋਲੀਆਂ ਖਾ ਲਈਆਂ ਜਾਂਦੀਆਂ ਸੀ ਤੇ ਲੇਬਰ ਦੀ ਤਬੀਅਤ ਜਿਹੜੀ ਖਰਾਬ ਹੋ ਜਾਂਦੀ ਸੀ। ਇਸ ਕਰਕੇ ਜਿਹੜਾ ਕਿ ਪਿੰਡਾਂ ਦੇ ਵਿੱਚ ਆਪਣੇ ਹਰ ਕਿਤੇ ਡਿਸਪੈਂਸਰੀ ਬਣੀ ਹੋਈ ਹੈ, ਡਿਸਪੈਂਸਰੀ ਦੇ ਵਿੱਚ ਕੋਈ ਵੀ ਚੀਜ਼ ਲੈਣੀ ਹੈ, ਕੋਈ ਵੀ ਮੈਡੀਸਨ ਲੈਣੀ ਹੈ ਤਾਂ ਉਹ ਬਿਲਕੁਲ ਫ੍ਰੀ ਹੈ। ਸਾਡੇ ਵੱਲੋਂ ਵੀ ਮਤਲਬ ਹਰ ਪਿੰਡ ਦੇ ਵਿੱਚ ਕਿਹਾ ਹੋਇਆ ਡਿਸਪੈਂਸਰੀ ਵਾਲਿਆਂ ਨੂੰ ਵੀ ਜੇ ਕਿਤੇ ਨਰੇਗਾ ਦੀ ਲੇਬਰ ਕੋਈ ਵੀ ਉਹਨੂੰ ਕੋਈ ਦਿੱਕਤ ਹੁੰਦੀ ਹੈ ਤਾਂ ਉਹਨੂੰ ਜੋ ਵੀ ਚੀਜ਼ ਚਾਹੀਦੀ ਹੈ ਉਹ ਮੁਹੱਈਆ ਕਰਾਈ ਜਾਵੇ, ਫ੍ਰੀ ਆਫ ਕਾਸਟ ਉਹ ਮਿਲਦੀ ਹੈ। ਕਹੀਆਂ ਬੱਠਲਾਂ ਦੀ ਵੀ ਕੁਝ ਪੰਚਾਇਤਾਂ ਨੇ ਪਹਿਲਾਂ ਮਤਲਬ ਖਰੀਦੀਆਂ ਸੀ। ਤੁਹਾਨੂੰ ਵੀ ਪਤਾ ਕਿ ਨਰੇਗਾ ਦੀ ਲੇਬਰ ਹੈ ਜਿਹੜੀ ਜਾਂ ਪੇਮੈਂਟ ਹੈ, ਕੋਈ ਵੀ ਮਟੀਰੀਅਲ ਦਾ ਕੰਮ ਕਰਾਉਂਦੇ ਆ ਤਾਂ ਉਹ ਉਧਾਰ ਲੈ ਕੇ ਕਰਾਉਣਾ ਪੈਂਦਾ, ਮਤਲਬ ਛੇ ਸੱਤ ਮਹੀਨੇ, ਦਸ ਮਹੀਨੇ ਵੀ ਲੱਗ ਜਾਂਦੇ ਉਹਦੀ ਪੇਮੈਂਟ ਵਾਸਤੇ। ਤੇ ਦੂਸਰੀ ਗੱਲ ਉਹਦੀ ਮਿਸਯੂਜ਼ ਵਾਲੀ ਗੱਲ ਆਪਾਂ ਕਰਦੇ ਹਾਂ ਤਾਂ ਜਦੋਂ ਕਹੀਆਂ ਬੱਠਲ ਪਹਿਲਾਂ ਦਿੱਤੇ ਤਾਂ ਲੇਬਰ ਜਿਸ ਦਿਨ ਕਹੀਆਂ ਬੱਠਲ ਵੰਡੇ ਜਾਂਦੇ ਨੇ ਉਸ ਦਿਨ ਲੇਬਰ ਕੰਮ ਤੇ ਆ ਜਾਂਦੀ ਹੈ। ਉਸ ਤੋਂ ਬਾਅਦ ਬੰਦਾ ਕਹੀ ਬੱਠਲ ਲੈ ਕੇ ਘਰ ਚਲਾ ਜਾਂਦਾ, ਮੁੜ ਕੇ ਕੰਮ ਤੇ ਨਹੀਂ ਆਉਂਦਾ, ਤਾਂ ਉਹ ਪੰਚਾਇਤ ਦੀ ਜਿਹੜੀ ਪੇਮੈਂਟ ਹੈ ਲੱਗੀ ਹੋਈ ਉਹ ਬੇਕਾਰ ਜਾਂਦੀ ਹੈ। ਇਸ ਕਰਕੇ ਕਿ ਲੇਬਰ ਆਪਣੇ ਕਹੀ ਬੱਠਲ ਜਿਹੜਾ ਲੈ ਕੇ ਆਉਂਦੀ ਹੈ ਤਾਂ ਆਪਦਾ ਬੰਦਾ ਉਹ ਆਪਦੇ ਸੰਦ ਨੂੰ ਸਾਂਭ ਕੇ ਵੀ ਰੱਖਦਾ ਤਾਂ ਕਿ ਇਹਦਾ ਕੰਮ ਕੰਮ ਵੀ ਸਹੀ ਹੋ ਜਾਂਦਾ।
ਇੱਕ ਸਰ, ਉਹ ਬਲੇਮ ਕਰਦੇ ਵੀ ਸਾਡੀ ਜਿਹੜੀ ਹਾਜ਼ਰੀ ਹੈ ਪ੍ਰੋਪਰ ਲੱਗਦੀ ਨਹੀਂ, ਇਹ ਵੀ ਕੋਈ ਇਸ਼ੂ ਹੈਗਾ?
ਜਿਹੜੀ ਹਾਜ਼ਰੀ ਹੈ ਜੀ ਉਹ ਗਵਰਨਮੈਂਟ ਵੱਲੋਂ ਹੁਣ ਇੱਕ ਇੱਕ ਚਾਰ ਤੋਂ ਪਿਛਲੇ ਇਸ ਫਾਈਨੈਂਸ਼ੀਅਲ ਈਅਰ ਤੋਂ ਲਾਗੂ ਕਰਤਾ ਸੀ। ਨੈਸ਼ਨਲ ਮੋਬਾਈਲ ਮੋਨੀਟਰਿੰਗ ਸਿਸਟਮ ਉਹਨਾਂ ਵੱਲੋਂ ਲਾਗੂ ਕੀਤਾ ਗਿਆ ਸੀ, ਜਿਹਦੇ ਤੇ ਲੇਬਰ ਦੀ ਹਾਜ਼ਰੀ ਹੈ ਉਹ ਮੋਬਾਈਲ ਦੇ ਉੱਤੇ ਐਪ ਬਣੀ ਹੋਈ ਆ, ਉਹ ਫੋਨ ਸਾਡੇ ਕੋਲ ਰਜਿਸਟਰਡ ਹੁੰਦਾ ਸਾਈਟ ਤੇ, ਉਸੇ ਫੋਨ ਦੇ ਉੱਤੇ ਲੱਗਦੀ ਹੈ। ਤਾਂ ਉਹ ਜੇ ਮਤਲਬ ਕੋਈ ਸਰਵਰ ਐਰਰ, ਕਈ ਵਾਰੀ ਕੋਈ ਸਰਵਰ ਐਰਰ ਹੁੰਦਾ ਤਾਂ ਸਾਡੇ ਵੱਲੋਂ ਮੈਸੇਜ ਲਾ ਦਿੱਤਾ ਜਾਂਦਾ, ਉਸ ਦਿਨ ਮਤਲਬ ਕੰਮ ਨਹੀਂ ਕਰਾਇਆ ਜਾਂਦਾ ਲੇਬਰ ਤੋਂ, ਕਿਉਂਕਿ ਜਦੋਂ ਜੇ ਹਾਜ਼ਰੀ ਨਾ ਲੱਗੀ ਜੀ ਕੰਮ ਕੀਤਾ ਤਾਂ ਕੋਈ ਫਾਇਦਾ ਨਹੀਂ ਹੈ।